ਬਜ਼ੁਰਗ ਭਠਿਆਰੀ ਦੀ ਗੱਲ ਸੁਣ ਕੇ ਰਾਣੀ ਨਿਹਾਲ ਦਿਓ ਜਿਵੇਂ ਕਹਿੰਦੀ ਹੈ, ਆਓ ਸੁਣੀਏ। ਸੁਣ ਨਿਹਾਲ ਦੇ ਆਖਦੀ, ਅਬ ਤੋ ਕਰੋ ਆਰਾਮ। ਸੁਬਹ ਦੇਖ ਲੂੰ ਜਾਇ ਕੇ, ਭਲੀ ਕਰੇ ਜੇ ਰਾਮ। ਇਤਨੀ ਸੁਣੀ ਨਿਹਾਲ ਦੇ, ਮਨ ਮੇਂ ਕਰੇ ਵਿਚਾਰ। ਮੁਸ਼ਕਲ ਹੋਵੇ ਹੱਲ ਜੋ ਦੁਰਗਾ ਲਵਾਂ ਚਿਤਾਰ। ਸੋਚਦੀ ਵਿਚਾਰਦੀ ਨੂੰ ਬੀਤ ਗਈ ਤਮਾਮ ਰਾਤ। ਹੋਈ ਜਾਂ ਸਵੇਰ ਨਾਮ ਦੇਵੀ ਦਾ ਚਿਤਾਰਦੀ। ਰੱਖ ਅੱਜ ਲਾਜ ਕਾਜ ਕਰ ਦੇ ਤੂੰ ਆਇ ਕੇ ਤੇ, ਮੈਂ ਵੀ ਜਤ ਸਤ ਵਾਲੀ ਅਰਜ਼ ਗੁਜ਼ਾਰਦੀ। ਸੈਂਕੜੇ ਭਗਤ ਤੈਂ ਜਗਤ ਵਿੱਚ ਤਾਰ ਦਿੱਤੇ, ਮੇਰੇ ਉੱਤੇ ਨਿਗਾਹ ਨਾ ਮਿਹਰ ਵਾਲੀ ਧਾਰਦੀ। ਰਾਜਪੂਤ ਬੱਚੇ ਦੀ ਮੈਂ ਔਰਤ ਕਹਾਵਾਂ ਮਾਈ, ਹੋਵੇਂ ਨਾ ਸਹਾਈ ਤਾਂ ਸ਼ਰਮ ਸੰਸਾਰ ਦੀ। ਸੁਣ ਉਸਤਤ ਜਵਾਲਾਮੁਖੀ ਪ੍ਰਗਟ ਹੋਈ ਆਣ। ਅਸ਼ਟਭੁਜੀ ਦੁਰਗਾ ਕਹੇ, ਮੰਗ ਸੁਤਾ ਵਰਦਾਨ। ਹਾਥ ਜੋੜ ਰਾਣੀ ਕਹੇ, ਦਿਓ ਮੁਝੇ ਵਰ ਮਾਤ। ਤਬੀਆਂ ਨੌਬਤ ਜਾਇ ਕੇ ਪਾੜ ਦਿਆਂ ਪ੍ਰਭਾਤ। ਤਥਾਸਤੂ ਕਹਿ ਕੇ ਹੈ ਅਲੋਪ ਹੋ ਗਈ। ਪ੍ਰਾਤਹ ਕਾਲ ਰਾਣੀ ਉੱਠ ਕੇ ਖਲੋ ਗਈ। ਰਾਣੀ ਦਰਵਾਜ਼ੇ ਮੇਂ ਤੁਰਤ ਆਵੰਦੀ, ਦੋਏ ਚੋਭਾਂ ਨਾਲ ਜ਼ੋਰ ਦੇ ਉਠਾਵੰਦੀ। ਪਹਿਲੀ ਵਾਰ ਦੋਏ ਨੌਬਤਾਂ ਹੈ ਗੱਜੀਆਂ, ਉਸੇ ਵੇਲੇ ਤੇੜਾਂ ਧਰਤੀ ਨੇ ਛੱਡੀਆਂ। ਦੂਜੀ ਵਾਰ ਫੇਰ ਨਾਲ ਜ਼ੋਰ ਦੇ, ਦੂਜੀ ਵਾਰ ਮਾਰ ਫੇਰ ਨਾਲ ਜ਼ੋਰ ਦੇ, ਸਾਉਣ ਦੇ ਮਹੀਨੇ ਮੇਘਲੇ ਜਿਉਂ ਘੋਰਦੇ। ਤੀਜੀ ਵਾਰ ਆਣ ਕੇ ਨਗਾਰਾ ਫੁੱਟਿਆ, ਰਾਜੇ ਜਿਉਂ ਜਨਕ ਦਾ ਧਨੁਸ਼ ਟੁੱਟਿਆ। ਸੂਰਬੀਰ ਵਾਂਗ ਮਾਰਦੀ ਹੈ ਅੱਡੀਆਂ, ਉਸੇ ਵੇਲੇ ਤੇੜਾਂ ਧਰਤੀ ਨੇ ਛੱਡੀਆਂ। ਹਨੂਮਾਨ ਵਾਂਗ ਹੈ ਉਦਾਲੇ ਗੱਜਦੀ, ਮਾਰ ਮਾਰ ਚੋਭਾਂ ਨੂੰ ਜਰਾ ਨਾ ਰੱਜਦੀ। ਦੇਖਦਾ ਸ਼ਹਿਰ ਵੀ ਤਮਾਮ ਆਏ ਕੇ, ਦੇਖਦੇ ਨੇ ਦੂਰੋਂ ਜੀ ਨਜ਼ਰ ਲਾਇ ਕੇ। ਦੋਨੋਂ ਚੋਭਾਂ ਦਿਸਣ ਬਹੁਤ ਵੱਡੀਆਂ, ਉਸੇ ਵੇਲੇ ਤੇੜਾਂ ਧਰਤੀ ਨੇ ਛੱਡੀਆਂ।
ਕੱਚ ਵਾਂਗ ਨੌਬਤ ਕਰੀ ਹੈ ਫੋੜ ਕੇ, ਦੋਏ ਚੋਭਾਂ ਰੱਖੀਆਂ ਨਜ਼ੀਕ ਤੋੜ ਕੇ। ਫੇਰ ਤੁਰ ਪਈ ਤਵੀਆਂ ਦੇ ਵੱਲ ਨੂੰ, ਜੈਸੇ ਸਿੰਘ ਸਿੱਧਾ ਜਾਵੰਦਾ ਹੈ ਝੱਲ ਨੂੰ। ਰਹੀਆਂ ਹੈ ਜੋ ਬਾਕੀ ਵੇ ਕਿਸ਼ੋਰ ਹੱਡੀਆਂ, ਉਸੇ ਵੇਲੇ ਤੇੜਾਂ ਧਰਤੀ ਨੇ ਛੱਡੀਆਂ, ਉਸੇ ਵੇਲੇ ਤੇੜਾਂ ਧਰਤੀ ਨੇ ਛੱਡੀਆਂ। ਆਖਰ ਤਵੀਆਂ ਦੇ ਵਿਖੇ ਦਈ ਸਾਂਗ ਜਬ ਠੋਕ, ਘੋਰ ਸ਼ਬਦ ਐਸਾ ਹੁਆ, ਕਾਂਪ ਗਏ ਤ੍ਰੈ ਲੋਕ। ਤਵੀਆਂ ਨਿਕਾਲੀਆਂ ਲਗਾਇਆ ਜ਼ੋਰ ਹੈ, ਪੈ ਗਿਆ ਸ਼ਹਿਰ ਮੈਂ ਤਮਾਮ ਸ਼ੋਰ ਹੈ। ਰਾਜੇ ਤਾਈਂ ਲੋਕ ਦੱਸਦੇ ਹਵਾਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ। ਇੰਦਰਗੜ੍ਹੋਂ ਆਇਆ ਚੱਲ ਸੁਲਤਾਨ ਹੈ, ਜਿਸ ਨੇ ਧਿਰਗ ਜੋ ਵਜਾਈ ਆਣ ਹੈ। ਅੱਜ ਖੁਸ਼ੀ ਭਾਰੀ ਸ਼ਾਹ ਤੇ ਕੰਗਾਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ। ਫੇਰ ਹੱਥ ਜੋੜ ਆਖਦਾ ਵਜ਼ੀਰ ਹੈ, ਐਸਾ ਕੌਣ ਦੁਨੀਆ ਤੇ ਸੂਰਬੀਰ ਹੈ? ਸੁਣੋ ਮਹਾਰਾਜ ਕਰਕੇ ਖਿਆਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ। ਆਪਣੇ ਬਚਨ ਕੋ ਵਿਚਾਰ ਲੀਜੀਏ, ਪੁੱਤਰੀ ਦਾ ਡੋਲਾ ਸੂਰਮੇ ਨੂੰ ਦੀਜੀਏ। ਕਰੋ ਪੂਰੀ ਅੱਜ ਰਾਜਨੀਤ ਚਾਲ ਕੋ, ਦੇਵੰਦਾ ਵਧਾਈ ਹੈ ਮਥਨ ਪਾਲ ਕੋ। ਰਾਜਪੂਤ ਬੱਚੇ ਨਾ ਜ਼ਬਾਨੋਂ ਭੱਜਦੇ, ਖਾਤਰ ਧਰਮ ਦੀ ਪ੍ਰਾਣ ਤਜਦੇ। ਅੱਜ ਰਾਜਾ ਦੇ ਦਿਓ ਜ਼ਰੂਰ ਬਾਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ। ਰਾਜਾ ਨੇ ਬਚਨ ਕੋ ਲਿਆ ਹੈ ਮੰਨ ਜੀ, ਆਖਦਾ ਵਜ਼ੀਰ ਨੂੰ ਅਕਲ ਧੰਨ ਜੀ। ਕਿਸ਼ੋਰ ਚੰਦਾ ਕੀਤਾ ਫੇਰ ਨਾ ਸਵਾਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ, ਦੇਵੰਦੇ ਵਧਾਈ ਹੈ ਮਥਨ ਪਾਲ ਕੋ।